ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਪੰਜਾਬ ਸਰਕਾਰ, ਝਾੜੂ ਵਾਲੀ ਸਰਕਾਰ ਦੇ ਖਿਲਾਫ ਪੂਰੀ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜਾ ਇਹ ਸੜਕਾਂ ਤੇ ਆ ਕੇ ਰੋਸ ਪ੍ਰਦਰਸ਼ਨ ਜਿਹੜੇ ਕੀਤੇ ਜਾ ਰਹੇ ਆ। ਸੋ ਇਸ ਜਿਹੜੀ ਝਾੜੂ ਦੀ ਸਰਕਾਰ ਬਣੀ ਨੂੰ 3 ਸਾਲ ਪੂਰੇ ਹੋ ਗਏ ਆ ਔਰ 3 ਸਾਲਾਂ ਦੇ ਪਹਿਲਾਂ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਜਿਹੜੀਆਂ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਸੀ ਕਿ ਅਸੀਂ ਇਸ ਗਰੰਟੀਆਂ ਜਿਹੜੀਆਂ ਜਦੋਂ ਸਰਕਾਰ ਬਣੇਗੀ ਤੁਹਾਨੂੰ ਇਸ ਗਰੰਟੀਆਂ ਦੇਵਾਂਗੇ, ਉਹ ਗਰੰਟੀਆਂ ਤੋਂ ਅੱਜ ਭੱਜਦੇ ਨਜ਼ਰ ਆ ਰਹੇ ਆ। ਉਹ ਜਗਾਉਣ ਵਾਸਤੇ ਜਿਹੜੀ ਪੰਜਾਬ ਸਰਕਾਰ ਨੂੰ, ਝਾੜੂ ਵਾਲੀ ਸਰਕਾਰ ਨੂੰ ਜਗਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਅੱਜ ਇਸ ਰੋਸ ਪ੍ਰਦਰਸ਼ਨ ਵਜੋਂ ਅੱਜ ਰੋਸ ਸਾਰੇ ਸਾਰੇ ਪੰਜਾਬ 'ਚ ਕੀਤਾ ਜਾ ਰਿਹਾ। ਸੋ ਜਿਸ ਤਰ੍ਹਾਂ ਇਹਨਾਂ ਨੇ ਇੱਕ ਗਰੰਟੀ ਦਿੱਤੀ ਸੀ ਸਾਡੀਆਂ ਮਾਤਾਵਾਂ ਤੇ ਭੈਣਾਂ ਵਾਸਤੇ ਪੰਜਾਬ ਦੀਆਂ ਨੂੰ ਕਿ 1-1 ਹਜ਼ਾਰ ਰੁਪਈਆ ਉਹਨਾਂ ਨੂੰ ਸਰਕਾਰ ਬਣਨ ਤੋਂ ਬਾਅਦ ਜਿਹੜਾ ਦਿੱਤਾ ਜਾਊਗਾ, ਪਰ ਉਹ ਕਿਤੇ ਵੀ ਗਰੰਟੀ ਤੋਂ ਭੱਜਦੇ ਨਜ਼ਰ ਆਏ ਆ। ਸੋ ਅੱਜ ਅਸੀਂ ਦਿੱਲੀ ਦੀ ਗੱਲ ਕਰੀਏ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਦਿੱਲੀ ਸਰਕਾਰ ਬਣਨ ਤੋਂ ਪਹਿਲਾਂ ਇੱਕ ਗਰੰਟੀ ਵਾਅਦਾ ਕੀਤਾ ਸੀ ਦਿੱਲੀ ਦੇ ਮਾਤਾਵਾਂ ਭੈਣਾਂ ਦੇ ਨਾਲ ਕਿ ਜਦੋਂ ਸਰਕਾਰ ਬਣੇਗੀ ਭਾਰਤੀ ਜਨਤਾ ਪਾਰਟੀ ਦੀ, ਤੁਹਾਨੂੰ 2500 ਰੁਪਈਆ ਦਿੱਤਾ ਜਾਊਗਾ। ਸੋ ਕੁਝ ਦਿਨ ਪਹਿਲਾਂ ਸਰਕਾਰ ਬਣੀ ਆ ਔਰ ਜਿਹੜੀ ਉਹਨਾਂ ਨੂੰ ਪਹਿਲੀ ਗਰੰਟੀ ਜਿਹੜੀ ਆ 2500 ਰੁਪਈਆ ਜਿਹੜਾ ਮਾਤਾਵਾਂ ਭੈਣਾਂ ਨੂੰ ਦੇਣਾ ਸ਼ੁਰੂ ਕਰ ਦਿੱਤਾ ਭਾਰਤੀ ਜਨਤਾ ਪਾਰਟੀ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ 'ਚ ਕਿਉਂ ਨਹੀਂ, ਕਿਉਂ ਅਸੀਂ ਝੂਠੇ ਵਾਅਦੇ ਲੋਕਾਂ ਨਾਲ ਕੀਤੇ ਪੰਜਾਬ ਦੇ ਨਾਲ? ਅਸੀਂ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਆ, ਪੰਜਾਬ ਦੇ ਲੋਕਾਂ ਦੀ ਗੱਲ ਰੱਖਣ ਵਾਸਤੇ ਇੱਥੇ ਅੱਜ ਸੜਕਾਂ ਤੇ ਆਏ ਆ। ਸੋ ਇਸੇ ਤਰ੍ਹਾਂ ਮੈਂ ਗੱਲ ਕਰਾਂ, ਚਾਹੇ ਐਮਐਸਪੀ ਦੀ ਗੱਲ ਕਰਨੀ ਚਾਹੁੰਦਾ ਕਿ ਇਹ ਲੋਕ ਉਹ ਨੇ ਜਿਨ੍ਹਾਂ ਨੇ 24-24 ਘੰਟਿਆਂ 'ਚ ਜਿਹੜੀ ਚੁਟਕੀਆਂ ਨਾਲ ਜਿਹੜੀ 5-5 ਮਿੰਟ 'ਚ ਇਹਨਾਂ ਨੇ ਐਮਐਸਪੀ ਦੇਣ ਦੀਆਂ ਗੱਲਾਂ ਕੀਤੀਆਂ ਸੀ, ਪਰ ਅੱਜ ਸਾਰਾ ਕੁਝ ਹੀ ਇਹ ਹਾਲਾਤ ਇਹੋ ਜਿਹੇ ਬਣਾਏ ਜਾ ਰਹੇ, ਪ੍ਰਾਪੋਗੰਡਾ ਕਰਕੇ ਸਾਰਾ ਦਾ ਸਾਰਾ ਸੈਂਟਰ ਗਵਰਨਮੈਂਟ ਤੇ ਭਾਰਤ ਸਰਕਾਰ ਤੇ ਸੁੱਟਿਆ ਜਾ ਰਿਹਾ। ਪਰ ਉਹਨਾਂ ਦਾ ਇਹ ਫਰਜ਼ ਨਹੀਂ, ਇਹ ਫਰਜ਼ ਸੀ ਅੱਜ ਸਟੇਟ ਗਵਰਨਮੈਂਟ ਦਾ ਫਰਜ਼ ਬਣਦਾ। ਜਿਸੇ ਤਰ੍ਹਾਂ ਆਪਣੇ ਹਰਿਆਣੇ 'ਚ ਸਰਕਾਰ ਬਣਨ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨੇ ਵਾਅਦਾ ਕੀਤਾ ਸੀ ਹਰਿਆਣੇ ਦੇ ਲੋਕਾਂ ਦੇ ਨਾਲ ਕਿ ਤੁਹਾਨੂੰ ਜਦੋਂ ਸਾਡੀ ਸਰਕਾਰ, ਬੀਜੇਪੀ ਦੀ ਸਰਕਾਰ ਹਰਿਆਣੇ 'ਚ ਦੁਬਾਰਾ ਬਣਦੀ ਆ ਤੇ ਅਸੀਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਐਮਐਸਪੀ ਤੁਹਾਨੂੰ ਲਾਗੂ ਕਰਾਂਗੇ ਔਰ 23 ਫਸਲਾਂ ਦੇ ਉੱਤੇ ਐਮਐਸਪੀ ਜਿਹੜੀ ਆ ਹਰਿਆਣਾ ਸਰਕਾਰ, ਹਰਿਆਣੇ ਦੇ ਵਿੱਚ ਜਿਹੜੀ ਆ ਬੀਜੇਪੀ ਸਰਕਾਰ ਨੇ ਲਾਗੂ ਕੀਤੀ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਇਸ ਵਾਰ ਜਿਹੜੀ ਝੋਨੇ ਦੀ ਫਸਲ ਸੀ, ਉਹ ਵੀ ਕੁਝ ਪੰਜਾਬ ਦੇ ਲੋਕਾਂ ਨੇ ਜਾ ਕੇ ਹਰਿਆਣੇ 'ਚ ਵੇਚੀ ਪੂਰੇ ਰੇਟ ਤੇ। ਇਹੋ ਜਿਹੇ ਹਾਲਾਤ ਬਣ ਗਏ ਆ ਔਰ ਆਉਣ ਵਾਲਾ ਜਿਹੜਾ ਸੰਕਲਪ ਲੋਕਾਂ ਨੇ ਮਨ ਬਣਾ ਲਿਆ ਕਿ ਜਿਹੜਾ ਆਉਣ ਵਾਲਾ ਟਾਈਮ ਜਿਹੜਾ ਆ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦਿੱਤਾ ਜਾਊਗਾ ਔਰ ਡਬਲ ਇੰਜਨ ਵਾਲੀ ਸਰਕਾਰ ਬਣ ਕੇ ਆਊਗੀ। ਅੱਜ ਦਾ ਰੋਸ ਪ੍ਰਦਰਸ਼ਨ ਇਹ ਸੀ ਕਿ ਇਹ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਲਈ ਅੱਜ ਅਸੀਂ ਇੱਕ ਰੋਸ ਪ੍ਰਦਰਸ਼ਨ ਵਜੋਂ ਅਸੀਂ ਸਾਰੇ ਜਿਹੜੇ ਕਾਰਜਕਰਤਾ ਇਕੱਠੇ ਹੋਏ ਆ ਔਰ ਤਖਤੀਆਂ ਲੈ ਕੇ ਅੱਜ ਉਹਦੇ ਵਿੱਚ ਜਿਹੜਾ ਇਹਨਾਂ ਨੂੰ ਅਸੀਂ ਚੇਤਾ ਕਰਾ ਰਹੇ, ਜਿਹੜੀਆਂ ਇਹਨਾਂ ਨੇ ਗਰੰਟੀਆਂ ਕਹੀਆਂ ਸੀ ਪੰਜਾਬ ਦੇ ਲੋਕਾਂ ਨੂੰ, ਉਹ ਗਰੰਟੀਆਂ ਤਖਤੀਆਂ ਹੱਥਾਂ 'ਚ ਫੜ ਕੇ ਅਸੀਂ ਉਹ ਇਹਨਾਂ ਨੂੰ ਯਾਦ ਕਰਾਈਆਂ ਨੇ ਕਿ ਤੁਸੀਂ ਕਿਹੜੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਸੀ। ਔਰ ਇਸ ਤਰ੍ਹਾਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਪੰਜਾਬ ਦੀ ਸਰਕਾਰ ਇਹ ਨਾ ਭਗਵੰਤ ਮਾਨ ਸਰਕਾਰ ਜਾਗੀ, ਅਸੀਂ ਇਸੇ ਤਰ੍ਹਾਂ ਆਣ ਕੇ ਸੜਕਾਂ ਤੇ ਉਤਰਾਂਗੇ। ਅੱਜ ਚੌਂਕਾਂ ਦੇ ਵਿੱਚ ਇਕੱਠੇ ਹੋਏ ਆ, ਕੱਲ ਨੂੰ ਇਹਨਾਂ ਦੇ ਜਿਹੜੇ ਨੁਮਾਇੰਦੇ ਨੇ ਇਹਨਾਂ ਦੇ ਝਾੜੂ ਵਾਲਿਆਂ ਦੇ, ਉਹਨਾਂ ਨੁਮਾਇੰਦਿਆਂ ਦੇ ਘਰ ਦੇ ਅੱਗੇ ਬੈਠਾਂਗੇ ਜੇ ਬਹਿਣ ਦੀ ਸਾਨੂੰ ਲੋੜ ਪਈ। ਭਾਵੇਂ ਲਗਾਤਾਰ ਬਹਿਣਾ ਪਿਆ, ਅਸੀਂ ਲਗਾਤਾਰ ਵੀ ਪੰਜਾਬ ਦੇ ਲੋਕਾਂ ਦੇ ਲਈ, ਪੰਜਾਬ ਦੀ ਹੱਕ ਦੀ ਲਈ ਗੱਲ ਕਰਨ ਲਈ ਅਸੀਂ ਉਹਨਾਂ ਦੇ ਘਰਾਂ ਦੇ ਅੱਗੇ ਵੀ ਬਹਿਣਾ ਪਿਆ ਤੇ ਬੈਠਾਂਗੇ ਜ਼ਰੂਰ।
ਅੱਜ ਜੀ ਜਿੱਦਾਂ ਪੰਜਾਬ ਸਰਕਾਰ ਨੂੰ 3 ਸਾਲ ਅੱਜ ਪੂਰੇ ਹੋ ਗਏ ਆ, ਤੇ 3 ਸਾਲ ਪੂਰੇ ਹੋਣ ਤੇ ਜਿੱਦਾਂ ਨਾ 3 ਸਾਲ ਪਹਿਲੇ ਪੰਜਾਬ ਦੀ ਜਨਤਾ ਨੂੰ ਝੂਠੇ ਵਾਅਦੇ ਕੀਤੇ ਸੀ, ਉਹ ਵਾਅਦਿਆਂ ਨੂੰ ਯਾਦ ਕਰਾਉਣ ਵਾਸਤੇ ਅੱਜ ਬੀਜੇਪੀ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਰੋਸ ਪ੍ਰਦਰਸ਼ਨ ਰੱਖੇ ਗਏ ਸੀ, ਉਹਦੇ ਤਹਿਤ ਹੀ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਰੋਸ ਪ੍ਰਦਰਸ਼ਨ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਗਿਆ।
ਕਿਵੇਂ ਕੀਤਾ ਗਿਆ, ਕੀ ਕੀਤਾ ਗਿਆ?
ਖਿਲਾਫ ਦੇਖੋ ਜੀ, ਜਿੱਦਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਹੜੇ ਕਿਹੜੇ ਵਾਅਦੇ ਪੰਜਾਬ ਸਰਕਾਰ ਨੇ ਅੱਜ ਤੋਂ 3 ਸਾਲ ਪਹਿਲੇ ਪੰਜਾਬ ਦੀ ਜਨਤਾ ਨਾਲ ਕੀਤੇ ਸੀ ਤੇ ਪੂਰਾ 3 ਸਾਲ ਹੋਣ ਦੇ ਬਾਵਜੂਦ ਵੀ ਪੂਰਾ ਕੋਈ ਵਾਅਦਾ ਜਿਹੜਾ ਨੇ ਤਰੀਕੇ ਨਾਲ ਪੂਰਾ ਨਹੀਂ ਕੀਤਾ। ਉਹਨੂੰ ਯਾਦ ਕਰਾਉਣ ਵਾਸਤੇ ਕਿ ਪੰਜਾਬ ਸਰਕਾਰ ਨੂੰ ਕਿ ਜਿਹੜੇ ਤੁਸੀਂ ਝੂਠੇ ਵਾਅਦੇ ਕੀਤੇ ਸੀ, ਤੁਹਾਡੇ ਕੋਲ ਹਜੇ ਵੀ ਸਮਾਂ ਹੈਗਾ, ਜਲਦੀ ਤੋਂ ਜਲਦੀ ਜਿਹੜੇ ਪੰਜਾਬ ਨਾਲ ਵਾਅਦੇ ਕੀਤੇ ਸੀ ਪੰਜਾਬ ਦੀ ਜਨਤਾ ਨਾਲ, ਉਹ ਜਲਦੀ ਤੋਂ ਜਲਦੀ ਵਾਅਦੇ ਜਿਹੜੇ ਪੰਜਾਬ ਦੀ ਜਨਤਾ ਨਾਲ ਪੂਰੇ ਕੀਤੇ ਜਾਣ, ਉਹਦੇ ਰੋਸ ਵਿੱਚ ਅੱਜ ਪ੍ਰਦਰਸ਼ਨ ਕੀਤਾ ਗਿਆ।
ਕਿੰਨੇ ਕੁ ਆਗੂ ਇਕੱਠੇ ਹੋਏ ਤੁਹਾਡੇ?
ਪੰਜਾਬ ਸ਼ੋਰ ਦੇਖੋ ਜੀ, ਰਾਤੀ ਪ੍ਰੋਗਰਾਮ ਆਇਆ ਪਾਰਟੀ ਦਾ, ਬੜੇ ਸ਼ੋਰਟ ਟਾਈਮ ਦੇ ਵਿੱਚ ਸਾਰੇ ਜਿਹੜੇ ਜਿੰਨਾ ਜਿੰਨਾ ਸੂਚਨਾ ਮਿਲੀ ਹੈ, ਸਾਰੇ ਪ੍ਰਮੁੱਖ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦਾ ਆਏ ਤੇ ਸਾਰਿਆਂ ਨੇ ਜਿਹੜਾ ਰਲ ਕੇ ਰੋਸ ਪ੍ਰਦਰਸ਼ਨ ਕੀਤਾ।
ਅੱਜ ਭਾਰਤੀ ਜਨਤਾ ਪਾਰਟੀ ਗੁਰਦਾਸਪੁਰ ਵੱਲੋਂ ਜਿਹੜੀ ਪੰਜਾਬ ਸਰਕਾਰ ਦੇ ਅੱਜ 3 ਸਾਲ ਪੂਰੇ ਹੋਏ ਨੇ ਔਰ ਜੋ ਝੂਠੇ ਲਾਰੇ ਤੇ ਵਾਅਦੇ ਲਾ ਕੇ ਸਰਕਾਰ ਬਣੀ ਸੀ, ਉਹਨੂੰ ਯਾਦ ਕਰਵਾਉਣ ਦੇ ਲਈ ਅੱਜ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੜਕਾਂ ਤੇ ਉਤਰੇ ਨੇ ਔਰ ਇਸ ਸਰਕਾਰ ਦੇ ਖਿਲਾਫ ਜਿਹੜਾ ਵਾ ਆਪਣਾ ਰੋਸ ਜਿਹੜਾ ਪ੍ਰਗਟ ਕੀਤਾ ਹੈ ਔਰ ਉਹਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੋ ਝੂਠੇ ਵਾਅਦਿਆਂ ਦੇ ਨਾਲ ਸਰਕਾਰ ਬਣਾ ਕੇ ਬੈਠੇ ਨੇ, ਉਹ ਆਪਣੇ ਵਾਅਦੇ ਪੂਰੇ ਕਰਨ। ਔਰ ਜਿਹੜੀ ਹੈ ਪੰਜਾਬ ਦੀਆਂ ਮਾਵਾਂ ਭੈਣਾਂ ਦੇ ਨਾਲ ਇਹਨਾਂ ਨੇ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਉਹ ਵੀ ਪੂਰਾ ਨਹੀਂ ਕੀਤਾ। ਕਾਫੀ ਵਾਅਦੇ ਜਿਹੜੇ ਪੂਰੇ ਨਹੀਂ ਕੀਤੇ। ਪੰਜਾਬ ਦੇ ਵਿੱਚ ਅਰਾਜਕਤਾ ਦਾ ਮਾਹੌਲ ਹੈ, ਪੰਜਾਬ ਦੇ ਅੰਦਰ ਗੁੰਡਾਗਰਦੀ, ਨਸ਼ਾ ਜਿਹੜਾ ਵਧਿਆ, ਇਹਦੇ ਵੱਲ ਧਿਆਨ ਦੇਵੇ। ਇਹ ਸਭ ਕੰਮਾਂ ਦੇ ਲਈ ਭਾਰਤੀ ਜਨਤਾ ਪਾਰਟੀ ਨੇ ਅੱਜ ਰੋਸ ਪ੍ਰਦਰਸ਼ਨ ਕੀਤਾ।